ਉਹ ਮੱਕੀ ਕਾਹਦੇ ਲਈ ਚਾਹੀਦੀ ਆ? ਆਪਣੀ ਈਥਨੋਲ ਦੀ ਫੈਕਟਰੀ ਵਾਸਤੇ। ਉਹ ਰਾਅ ਮਟੀਰੀਅਲ ਆ, ਉਹ ਤੁਹਾਡੇ ਤੇ ਕੋਈ ਅਹਿਸਾਨ ਨਹੀਂਗਾ। ਉਹ ਤੁਸੀਂ ਨਹੀਂ ਬੀਜੋਗੇ, ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ। ਇਸ ਲਈ ਮੇਰੇ ਵੀਰੋ, ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ, ਹੰਕਾਰ ਦੀ ਕੋਈ ਹੱਦ ਹੁੰਦੀ ਆ। ਕਿਰਪਾ ਕਰਕੇ ਪਾਰਟੀ 'ਚ ਡਿਸਪਲਿਨ ਮੇਨਟੇਨ ਕਰਨ ਵਾਸਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਾਰਟੀ ਦਾ ਸਰਕਾਰੀ ਪ੍ਰੋਗਰਾਮ, ਸਾਹਮਣੇ ਪੋਸਟਰ ਲੱਗੇ ਨੇ, ਇਹਦੇ ਮੁਕਾਬਲੇ ਤੇ ਜਿਨ੍ਹਾਂ ਰੱਖਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਪਾਰਟੀ ਨੂੰ ਲੈਣਾ ਚਾਹੀਦਾ ਮੇਰੇ ਵੀਰ। ਗੁਰਬਾਣੀ ਦਾ ਕਥਨ ਹੈ, ਕੁੱਤਾ ਰਾਜ ਬਹਾਲੀਏ। ਅੱਗੇ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ, ਫਿਰ ਚੱਕੀ ਚੱਟੇ। ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਆਪਾਂ ਰਾਜ ਤੇ ਬਿਠਾਤਾ, ਜਿਹੜੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਚਾਰੇ ਪਾਸੇ ਹਨੇਰਗਰਦੀ, ਪੁਲਿਸ ਦਾ ਰਾਜ, ਬਦਲਾਖੋਰੀ ਚਰਮ ਸੀਮਾ ਤੇ ਹੈ। ਅੱਜ ਪੰਜਾਬ 'ਚ 3 ਸਾਲ ਤੋਂ ਬਾਅਦ ਜਿਹੜਾ ਇਹ ਕਹਿੰਦੇ ਨਾ ਫਰਜ਼ੀ ਇਹਨਾਂ ਨੇ ਆਹ ਯੁੱਧ ਨਸ਼ੇ ਵਿਰੁੱਧ, ਇਹ ਫਰਾਡ ਪ੍ਰੋਗਰਾਮ ਹੈ। ਕੱਲ੍ਹ ਪਰਸੋਂ ਇੱਕ ਕਾਂਸਟੇਬਲ ਬਠਿੰਡੇ ਦੀ, ਅਮਰਦੀਪ ਕੌਰ, ਇੱਕ ਸਿਪਾਹੀ, ਉਹਨੂੰ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਕਰਨਾ ਪਿਆ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ। 2 ਕਰੋੜ ਰੁਪਏ ਦੀ ਕੋਠੀ, ਥਾਰ ਗੱਡੀ, ਪਤਾ ਨਹੀਂ BMW ਗੱਡੀਆਂ, ਪਤਾ ਨਹੀਂ ਕਿੰਨੇ ਹੋਰ ਔਜ਼ਾਰ, ਮੋਟਰਸਾਈਕਲ, ਸਕੂਟਰ, ਔਰ ਉਹਦੀਆਂ ਤਾਰਾਂ ਕੱਲੀਆਂ ਇੱਕ ਸਿਪਾਹੀ, ਇੱਕ ਕਾਂਸਟੇਬਲ ਕੋਈ ਨਸ਼ੇ ਦਾ ਧੰਦਾ ਕਰ ਸਕਦੀ ਬਿਨਾਂ ਕਿਸੇ ਉੱਪਰਲੀ ਸਪੋਰਟ ਤੋਂ? ਨਹੀਂ ਕਰ ਸਕਦੀ। ਉਹਦੀਆਂ ਤਾਰਾਂ ਉੱਤੇ ਤੱਕ ਨੇ, ਪੁਲਿਸ ਦੇ ਟੌਪ ਆਫੀਸਰਸ ਤੱਕ। ਪਰ ਹੁਣ ਕੋਈ ਉਹਨਾਂ ਦੇ ਖਿਲਾਫ ਕੋਈ ਤਹਿਕੀਕਾਤ ਨਹੀਂ ਕਰੇਗਾ। ਰੋਜ਼ ਬੁਲਡੋਜ਼ਰ ਚਲਾ ਕੇ ਗਰੀਬਾਂ ਦੇ ਘਰ ਢਾਏ ਜਾਂਦੇ ਨੇ। ਭਗਵੰਤ, ਜਾ ਢਾਹ ਕੇ ਦਿਖਾ ਇਸ ਕਾਂਸਟੇਬਲ ਦਾ 2 ਕਰੋੜ ਰੁਪਏ ਦਾ ਬਠਿੰਡੇ ਦਾ ਮਕਾਨ, ਜਾਂ ਜਿਹੜੇ ਜਿਹੜੇ ਆਫੀਸਰਸ, IPS ਅਫਸਰ ਰਾਜਜੀਤ ਸਿੰਘ ਵਰਗੇ ਜਿਹੜੇ ਭਗੌੜੇ ਕਰਾਰ ਦਿੱਤੇ ਗਏ ਨੇ ਨਸ਼ੇ ਦੇ ਮਾਮਲਿਆਂ ਦੇ ਵਿੱਚ, ਢਾਹ ਕੇ ਦਿਖਾ ਉਹਨਾਂ ਦੇ ਘਰ। ਉਹ ਗਰੀਬ ਵਿਚਾਰੇ ਜਿਹੜੇ ਕੁਰਲਾਉਂਦੇ ਨੇ, 10 ਬੰਦਿਆਂ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਕੋਈ ਗਲਤ ਕੰਮ ਕਰਦਾ, ਤੂੰ ਬਾਕੀ ਨੌ ਨੂੰ ਸਜ਼ਾ ਦੇ ਦਿੱਤੀ ਆ। ਅਗਰ ਕੱਲ੍ਹ ਨੂੰ ਅੱਜ ਉਹ ਗੁਨਾਹਗਾਰ ਆ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਬਰੀ ਹੋ ਜਾਂਦਾ, ਤੂੰ ਘਰ ਬਣਾ ਕੇ ਦਿਆਂਗਾ ਉਹਨਾਂ ਦਾ? ਸੁਪਰੀਮ ਕੋਰਟ ਦੇ ਹੁਕਮਾਂ ਦੀ ਅਦੂਲੀ ਕੀਤੀ ਜਾ ਰਹੀ। ਔਰ ਮਾਡਲ ਕਿਸ ਦਾ ਹੈ? BJP ਦਾ ਯੋਗੀ ਸਰਕਾਰ, ਉੱਤਰ ਪ੍ਰਦੇਸ਼ ਦਾ ਮਾਡਲ, ਜਿਹਨੇ ਗੈਂਗਸਟਰਾਂ ਦੇ ਘਰ ਬੁਲਡੋਜ਼ਰ ਨਾਲ ਢਾਏ। ਕੇਜਰੀਵਾਲ ਤੇ ਭਗਵੰਤ ਮਾਨ ਨੇ ਬੁਲਡੋਜ਼ਰ ਦਾ ਪੋਲਿਟਿਕਸ ਦਾ ਮਾਡਲ ਉੱਥੋਂ ਚੱਕਿਆ ਹੈ BJP ਤੋਂ। ਆ ਕਿਸਾਨ ਬੈਠੇ ਆਪਾਂ ਸਾਰੇ, ਕੀ ਮੰਗਦੇ ਅਸੀਂ? ਸਿਰਫ ਆਪਣੀ ਨੇਕ ਨੀਅਤ ਦੀ ਕੀਤੀ ਕਮਾਈ ਦਾ ਮੁੱਲ, MSP। ਉਹ ਜਾ ਕੇ ਸ਼ੰਭੂ ਬਾਰਡਰ ਤੇ ਬੈਠ ਕੇ ਕਾਂਗਰਸ ਵੇਲੇ ਵੀ ਬੈਠੇ, ਦਿੱਲੀ ਵੀ ਗਏ, ਇੱਕ ਝਰੀਟ ਨਹੀਂ ਆਈ। ਇਸ ਵਿਅਕਤੀ ਨੇ ਬੀਜੇਪੀ ਦੇ ਕਹਿਣ ਦੇ ਉੱਤੇ, ਬੀਜੇਪੀ ਦੇ ਕਹਿਣ ਦੇ ਉੱਤੇ ਬੁਲਡੋਜ਼ਰ ਨਾਲ, ਜੇਸੀਬੀ ਮਸ਼ੀਨਾਂ ਲਾ ਕੇ ਉਹਨਾਂ ਦਾ ਮੋਰਚਾ ਖਦੇੜ ਦਿੱਤਾ ਔਰ 100 ਕਰੋੜ ਰੁਪਏ ਦੀ ਪ੍ਰਾਪਰਟੀ ਨਹੀਂ ਲੱਭ ਰਹੀ ਅੱਜ। ਟਰਾਲੀਆਂ ਗਾਇਬ ਨੇ, 4-4, 5-5 ਲੱਖ ਰੁਪਏ ਦੀਆਂ ਟਰਾਲੀਆਂ, ਟਰੈਕਟਰ, ਗੈਸ, ਚੁੱਲ੍ਹੇ, ਏਸੀ, ਫਰਿੱਜ। ਉਹ ਯਾਰੋ, ਮਾਲਵੇ ਦੇ ਵਿੱਚ ਇਹਨਾਂ ਅਖੌਤੀ ਬੋਕਰ ਵਾਲਿਆਂ ਦਾ ਨਾਮ ਪੈ ਗਿਆ ਵਾ ਟਰਾਲੀ ਚੋਰ। ਇਸ ਲਈ ਚੁਣਿਆ ਸੀ ਅਸੀਂ ਇਹਨਾਂ ਨੂੰ ਕਿ ਤੁਸੀਂ ਸਾਡੇ ਤੇ ਬੀਜੇਪੀ ਦਾ ਜੋ ਤਾਨਾਸ਼ਾਹ ਰਾਜ ਸਾਡੇ ਪੰਜਾਬ ਤੇ ਲਾਗੂ ਕਰੋ। ਔਰ ਦੋਸਤੋ, ਸੁਣ ਲਓ ਅੱਛੀ ਤਰ੍ਹਾਂ ਨਾਲ, ਹੋਮ ਮਿਨਿਸਟਰ ਨੇ ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਕਿ हम Punjab में राज नहीं कर रहे, लेकिन जिसको भी हमने वहां पर गिरफ्तार करके डिब्रूगढ़ आसाम की जेल में भेजना था, हमने भिजवा दिया है। ਇਹਦਾ ਮਤਲਬ ਐਨਐਸਏ ਲਾਏ ਜਿਹੜੇ ਉਹ ਉੱਪਰੋਂ ਭਗਵੰਤ ਮਾਨ ਨੂੰ ਕਹਿ ਕੇ ਬੀਜੇਪੀ ਦੀ ਸਰਕਾਰ ਨੇ ਲਵਾਏ। ਕਿਸਾਨਾਂ ਦਾ ਮੋਰਚਾ ਬੀਜੇਪੀ ਦੇ ਕਹਿਣ ਤੇ ਪੁੱਟਿਆ ਗਿਆ ਹੈ, ਵਰਨਾ ਉਹ ਤਾਂ ਸੜਕ ਰੋਕੀ ਨਹੀਂ, ਸੜਕ ਤਾਂ ਰੋਕੀ ਹਰਿਆਣਾ ਸਰਕਾਰ ਨੇ, ਕੰਧ ਬਣਾਈ ਉਹਨਾਂ ਨੇ, ਕਿੱਲ ਗੱਡੇ ਉਹਨਾਂ ਨੇ, ਬੁਛਾੜਾਂ ਮਾਰੀਆਂ ਉਹਨਾਂ ਨੇ, ਸ਼ੁਭਕਰਨ ਸਾਡਾ ਮਾਰਿਆ ਬੀਜੇਪੀ ਨੇ। ਭਗਵੰਤ ਮਾਨ ਨੂੰ ਕੀ ਤਕਲੀਫ ਸੀ? ਇਹਨੇ ਬੀਜੇਪੀ ਦੇ ਕਹਿਣ ਤੇ ਉੱਤੇ ਚਿੱਟਾ। ਅੱਛਾ, ਯੁੱਧ ਨਸ਼ੇ ਵਿਰੁੱਧ ਤੇ ਮਾਈਨਿੰਗ ਤੁਹਾਡਾ ਪਿਓ ਕਰੂਗਾ ਬੰਦ? ਅੱਜ ਸਾਰੇ ਪੰਜਾਬ ਦੇ ਦਰਿਆਵਾਂ ਦਾ ਬਲਾਤਕਾਰ ਹੋ ਰਿਹਾ। ਉਹ ਉਧਰਲੇ ਪਾਸੇ ਕੇਜਰੀਵਾਲ ਇਸ ਕਰਕੇ ਨਹੀਂ ਜਾਂਦਾ ਕਿਉਂਕਿ ਉੱਥੋਂ ਆਮਦਨ ਹੈ ਮੇਰੇ ਵੀਰੋ। ਕੌਣ ਹੈ ਕੇਜਰੀਵਾਲ? ਕੀ ਕਹਿੰਦਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਮੈਨੂੰ ਰਾਜ ਤੇ ਬਿਠਾਓ, ਮੈਂ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਕੇ ਹਰ ਸਾਲ ਤੁਹਾਡੇ ਖਜ਼ਾਨੇ ਵਿੱਚ 20,000 ਕਰੋੜ ਰੁਪਈਆ ਪਾਇਆ ਕਰੂੰਗਾ, 20,000 ਕਰੋੜ। ਬੈਠੇ ਬਾਜਵਾ ਸਾਹਿਬ, ਪੁੱਛੋ ਕਿੰਨੀ ਆਮਦਨ ਹੈ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਖਜ਼ਾਨੇ ਨੂੰ ਮਾਈਨਿੰਗ ਦੇ ਵਪਾਰ ਤੋਂ? ਹਰ ਸਾਲ ਸਿਰਫ 250 ਕਰੋੜ ਰੁਪਈਆ। ਬਾਕੀ ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ 19,750 ਕਰੋੜ ਰੁਪਈਆ ਅੱਜ ਪੰਜਾਬ ਦੇ ਲੋਕਾਂ ਨੂੰ ਦੱਸ ਕਿ ਕਿੱਥੇ ਜਾ ਰਿਹਾ ਹੈ? ਕੋਈ ਜਵਾਬ ਨਹੀਂਗਾ। ਮੇਰੇ ਵੀਰੋ, ਮਗਰਲੀਆਂ ਸਰਕਾਰਾਂ ਨੂੰ ਭੰਡਦਾ, ਉਹਨਾਂ ਨੇ 30 ਸਾਲਾਂ 'ਚ, ਆਹ ਸੁਣਨ ਵਾਲੀ ਗੱਲ ਹੈ, ਮੈਂ ਰਿਸਰਚ ਕਰਕੇ ਤੁਹਾਨੂੰ ਤੱਥਾਂ ਨਾਲ ਕਹਿ ਰਿਹਾ, 30 ਸਾਲਾਂ ਵਿੱਚ ਉਹਨਾਂ ਨੇ 3 ਲੱਖ ਕਰੋੜ ਰੁਪਇਆ ਕਰਜ਼ਾ ਚਾੜਿਆ। 97 'ਚ ਸ਼ੁਰੂ ਹੋਇਆ, 2022 ਤੱਕ ਤੁਸੀਂ ਗਿਣ ਸਕਦੇ ਹੋ, 92 'ਚ, 92 'ਚ, 30 ਸਾਲਾਂ 'ਚ 3 ਲੱਖ ਕਰੋੜ। ਤੇ ਪਿਓ ਦੇ ਪੁੱਤਾਂ ਨੇ ਜਿਹੜੇ ਅਖੌਤੀ ਬੋਕਰ ਵਾਲੇ, ਅਖੌਤੀ ਫਰਜ਼ੀ ਇਨਕਲਾਬੀ, ਝੂਠੇ ਬੇਈਮਾਨ, ਇਹਨਾਂ ਨੇ 3 ਸਾਲਾਂ 'ਚ 1 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਕਰਜ਼ਾ ਸਾਡੇ ਉੱਤੇ ਚਾੜ੍ਹ ਦਿੱਤਾ। ਕੀ ਉਮੀਦ ਕਰਦੇ ਇਹਨਾਂ ਲੋਕਾਂ ਤੋਂ? ਥਾਣਿਆਂ 'ਚ ਲੁੱਟ, ਤਹਿਸੀਲਾਂ 'ਚ ਪੈਸਾ, ਕੋਈ ਰਜਿਸਟਰੀ ਹੋ ਸਕਦੀ ਆ ਬਿਨਾਂ ਪੈਸੇ ਦਿੱਤੇ? ਨਹੀਂ ਹੋ ਸਕਦੀ। ਸਾਰੇ ਪਾਸੇ ਕਰਪਸ਼ਨ ਹੈ। ਇਹਨਾਂ ਦੇ ਐਮਐਲਏ, ਇਹਨਾਂ ਦੇ ਹਲਕਾਏ ਹੋਏ ਇੰਚਾਰਜ ਦੋਨਾਂ ਹੱਥਾਂ ਨਾਲ ਪੰਜਾਬ ਨੂੰ ਉਹਦਾ ਖੂਨ ਚੂਸ ਰਹੇ ਨੇ। ਅੱਜ ਜਿੰਨੇ ਤੁਸੀਂ ਬੈਠੇ ਹੋ, ਮੈਂ ਆਪਣੀ ਲੀਡਰਸ਼ਿਪ ਤੋਂ ਵਾਅਦਾ ਲੈਣਾ ਚਾਹੁੰਦਾ। ਬਾਜਵਾ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ ਇੱਕ ਮਿੰਟ ਪਲੀਜ਼। ਰਾਜਾ ਵੜਿੰਗ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ।
ਕੋਈ ਨਹੀਂ ਆਏ ਨੇ, ਇਹਨਾਂ ਨੂੰ ਇੱਧਰ ਧਿਆਨ ਨਾ ਕਰੋ, ਇੱਧਰ ਸੁਣੋ।
ਹੈਲੋ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਕੁਝ don't disturb ਨਾ ਕਰੋ ਜੀ ਪਲੀਜ਼। ਬਾਜਵਾ ਸਾਹਿਬ ਬੈਠੇ ਨੇ, ਰਾਜਾ ਵੜਿੰਗ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ ਇੱਕ ਮਿੰਟ ਪਲੀਜ਼ ਜੀ। ਰੰਧਾਵਾ ਸਾਹਿਬ, ਇੱਧਰ ਜੀ ਇੱਕ ਮਿੰਟ। ਦੇਖੋ, ਗੱਲ ਇਹ ਆ ਕਿ ਬਦਲਾਖੋਰੀ ਜਿਹੜੀ ਆ ਪੰਜਾਬ ਪੁਲਿਸ ਦੇ ਥਰੂ, ਜਿਹੜਾ ਮੈਂ ਪੁਲਿਸ ਰਾਜ ਕਿਹਾ, ਉਹ ਇਕੱਲਾ ਸਾਡੇ ਤੇ ਨਹੀਂ ਹੋਇਆ। ਇਕੱਲਾ ਖਹਿਰੇ ਨੂੰ ਗ੍ਰਿਫਤਾਰ ਕਰਕੇ 9 ਸਾਲ ਦੇ ਮੁਕੱਦਮੇ ਝੂਠੇ ਚ ਅੰਦਰ ਨਹੀਂ ਦਿੱਤਾ। ਸੁੰਦਰ ਸ਼ਾਮ ਬੈਠਾ, ਓਪੀ ਸੋਨੀ ਹੈ ਨਹੀਂ ਗੇ ਇੱਥੇ, ਧਰਮਸੋਤ ਅੱਜ ਵੀ ਅੰਦਰ ਆ, ਭਾਰਤ ਭੂਸ਼ਣ ਦੇ ਭੂਸ਼ਣ ਨੂੰ ਦਿੱਤਾ ਅੰਦਰ, ਹਾਈ ਕੋਰਟ ਨੇ ਸਾਰੇ ਮੁਕੱਦਮੇ ਕੁਐਸ਼ ਕਰਤੇ ਨੇ। ਅੱਛਾ, ਸਾਨੂੰ ਕੱਲਿਆਂ ਨੂੰ ਨਹੀਂ ਦਿੱਤਾ, ਆ ਥੱਲੇ ਪੰਜਾਬ ਦੇ ਵਿੱਚ ਜਾ ਕੇ ਪਿੰਡਾਂ 'ਚ ਸਰਪੰਚਾਂ ਤੱਕ ਬਦਲਾਖੋਰੀ, ਕਾਉਂਸਲਰਾਂ ਤੱਕ ਬਦਲਾਖੋਰੀ। ਮੈਂ ਇਹਨਾਂ ਦਾ ਧਿਆਨ ਤਾਂ ਖਿੱਚਿਆ ਸੀਗਾ, ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਕਿ ਕੱਲ੍ਹ ਨੂੰ ਵਾਹਿਗੁਰੂ ਕਰੇ, ਕੱਲ੍ਹ ਨੂੰ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ 2027, ਜਿਹੜੀ ਅਵਸ਼ ਬਣੇਗੀ, ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਜਨਤਾ ਦੀ ਹਾਜ਼ਰੀ ਵਿੱਚ ਕਿ ਅਸੀਂ ਇੱਕ ਬਦਲਾਖੋਰੀ ਦੇ ਖਿਲਾਫ ਵੱਡਾ ਕਮਿਸ਼ਨ ਬਣਾਵਾਂਗੇ ਪੰਜਾਬ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਝੂਠੇ ਮੁਕੱਦਮੇ ਦਰਜ ਹੋਏ, ਸਾਰਿਆਂ ਦੇ ਮੁਕੱਦਮੇ ਰੱਦ ਕਰਾਵਾਂਗੇ। ਕੱਲੇ ਰੱਦ ਨਹੀਂ ਕਰਾਵਾਂਗੇ, ਇੱਧਰ ਧਿਆਨ ਕਰੋ, ਕੱਲੇ ਰੱਦ ਨਹੀਂ ਕਰਾਵਾਂਗੇ। ਜਿਨ੍ਹਾਂ ਨੇ ਤੁਹਾਡੇ ਮੁਕੱਦਮੇ ਝੂਠੇ ਕੀਤੇ ਨੇ, ਐਨਡੀਪੀਐਸ ਦਾ ਕੀਤਾ ਜਿਵੇਂ ਮੇਰੇ ਤੇ ਹੋਇਆ, ਜਾਂ ਕਿਸੇ ਤੇ 307 ਝੂਠੀ, ਕਿਸੇ ਤੇ 420, ਉਲਟਾ ਪਰਚਾ 182 ਧਾਰਾ ਲਾ ਕੇ ਉਹਨਾਂ ਤੇ ਮੁਕੱਦਮੇ ਦੇ ਕੇ ਫੜ ਕੇ ਉਹਨਾਂ ਲੋਕਾਂ ਨੂੰ, ਪੁਲਿਸ ਵਾਲੇ ਹੋਣ ਜਾਂ ਪੋਲੀਟੀਕਲ ਹੋਣ, ਜੇਲ੍ਹਾਂ ਵਿੱਚ ਡੱਕਾਂਗੇ ਮੇਰੇ ਵੀਰੋ। ਫਿਰ ਪੰਜਾਬ ਦੀ ਕਾਂਗਰਸ ਦੇ ਹਿਰਦੇ ਤੇ ਸ਼ਾਂਤੀ ਪਵੇਗੀ। ਦੋਸਤੋ, ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਓ ਯਾਰ ਚੁੱਪ ਕਰੋ ਇੱਕ ਮਿੰਟ, ਹੈਲੋ, ਥੋੜਾ ਆਹਿਸਤਾ ਪਲੀਜ਼। ਦੇਖੋ, ਗੱਲ ਇਹ ਆ, ਸਾਡੇ ਹੀ ਕੁਝ ਸੁਲਝੇ ਹੋਏ ਬੰਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਾਂਗਰਸ ਤੋਂ ਕਮਾਈ ਕੀਤੀ, ਅੱਜ ਪੰਜਾਬ ਦੇ ਵਿੱਚ ਉਹ ਅਡਾਨੀ ਤੇ ਬੀਜੇਪੀ ਦਾ ਮਾਡਲ ਵੇਚ ਰਹੇ ਨੇ। ਬੀਜੇਪੀ ਤੇ ਅਡਾਨੀ ਦਾ ਮਾਡਲ ਕੀ ਹੈ? ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਉਹਨਾਂ ਚੋਂ ਇੱਕ ਸੀਗਾ ਨਿੱਜੀ ਮੰਡੀਕਰਨ, ਕਾਰਪੋਰੇਟ ਘਰਾਣੇ ਆਣ ਕੇ ਜੋ ਮਰਜ਼ੀ ਚੱਕ ਲੈਣ, ਉਹਨਾਂ ਨੂੰ ਸਰਕਾਰੀ ਮੰਡੀ ਵਿੱਚ ਜਾ ਕੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਆ ਸਾਡੇ ਆਪਣੇ ਬੰਦੇ ਯਾਰੋ, ਭੁਲੇਖਾ ਪਾਊ ਨੀਤੀ ਨਾਲ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ ਕਹਿ ਰਹੇ, ਮੈਂ ਆ ਮੱਕੀ ਤੇ ਐਮਐਸਪੀ ਦਊਂਗਾ। ਅਖੇ 2 ਸਾਲ ਲਈ ਮੈਂ ਮੱਕੀ ਤੇ ਐਮਐਸਪੀ ਦਊਂਗਾ ਤੇ ਬਾਕੀ ਮੁੜ ਕੇ 2 ਸਾਲ ਤੋਂ ਬਾਅਦ। ਤੇ ਮਾਲਵੇ ਦੀ ਧਰਤੀ ਤੇ ਤਾਂ ਮੱਕੀ ਹੁੰਦੀ ਨਹੀਂ ਗੀ, ਮੱਕੀ ਤਾਂ ਦੁਆਬੇ ਦੀ ਫਸਲ ਆ। ਔਰ ਜਿਹੜੀ ਹੁਣ ਬੀਜੀ ਆ ਸਿਆਲ ਦੀ ਆਪਾਂ ਫਰਵਰੀ ਚ ਮੱਕੀ, ਇਹ 50 ਕੁਇੰਟਲ ਝਾੜ ਆ। ਜਿਹੜੀ ਮੱਕੀ ਦਾ ਇਹ ਪ੍ਰਚਾਰ ਕਰ ਰਹੇ, ਉਹਦਾ 15 ਕੁਇੰਟਲ ਝਾੜ ਆ। ਕੌਣ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵਾ ਸਿਰਫ ਕਾਂਗਰਸ ਨੂੰ ਚੁਣੌਤੀ ਦੇਣ ਦੇ ਨਜ਼ਰੀਏ ਨਾਲ। ਬੀਜੇਪੀ ਤੇ ਅਡਾਨੀ ਦਾ, ਜਿਹਦਾ ਰੋਜ਼ ਰਾਹੁਲ ਗਾਂਧੀ ਵਿਰੋਧ ਕਰਦੇ ਨੇ, ਉਸ ਮਾਡਲ ਨੂੰ ਲਾਗੂ ਕਰਕੇ ਪੰਜਾਬ ਬੀਜੇਪੀ ਦੀ ਰਾਜਨੀਤੀ ਖੇਡੀ ਜਾ ਰਹੀ ਆ। ਅੱਛੀ ਤਰ੍ਹਾਂ ਸਮਝ ਲਓ, ਜਿਹੜੇ ਲੋਕਾਂ ਨੇ ਉਦੋਂ ਭੁਲੇਖੇ ਨਾਲ ਉਹਨਾਂ ਲੋਕਾਂ ਨੂੰ ਇੱਥੇ ਮਾਣ ਤਾਣ ਦਿੱਤਾ, ਉਹ ਤੁਹਾਡੇ ਨਹੀਂ ਗੇ। ਉਹ ਮੱਕੀ ਕਾਹਦੇ ਲਈ ਚਾਹੀਦੀ ਆ? ਆਪਣੀ ਈਥਨੋਲ ਦੀ ਫੈਕਟਰੀ ਵਾਸਤੇ। ਉਹ ਰਾਅ ਮਟੀਰੀਅਲ ਆ, ਉਹ ਤੁਹਾਡੇ ਤੇ ਕੋਈ ਅਹਿਸਾਨ ਨਹੀਂਗਾ। ਉਹ ਤੁਸੀਂ ਨਹੀਂ ਬੀਜੋਗੇ, ਉਹ ਕਿਸੇ ਹੋਰ ਸੂਬੇ ਤੋਂ ਮੱਕੀ ਮੰਗਾ ਲੈਣਗੇ। ਇਸ ਲਈ ਮੇਰੇ ਵੀਰੋ, ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਿ ਹੰਕਾਰ ਦਾ ਕੋਈ ਲੈਵਲ ਹੁੰਦਾ, ਹੰਕਾਰ ਦੀ ਕੋਈ ਹੱਦ ਹੁੰਦੀ ਆ। ਕਿਰਪਾ ਕਰਕੇ ਪਾਰਟੀ 'ਚ ਡਿਸਪਲਿਨ ਮੇਨਟੇਨ ਕਰਨ ਵਾਸਤੇ ਜਿਨ੍ਹਾਂ ਲੋਕਾਂ ਨੇ ਤੁਹਾਡੇ ਪਾਰਟੀ ਦਾ ਸਰਕਾਰੀ ਪ੍ਰੋਗਰਾਮ, ਸਾਹਮਣੇ ਪੋਸਟਰ ਲੱਗੇ ਨੇ, ਇਹਦੇ ਮੁਕਾਬਲੇ ਤੇ ਜਿਨ੍ਹਾਂ ਰੱਖਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਪਾਰਟੀ ਨੂੰ ਲੈਣਾ ਚਾਹੀਦਾ ਮੇਰੇ ਵੀਰੋ। ਗੱਲਾਂ ਤਾਂ ਇੰਨੀਆਂ ਨੇ ਕਿ ਬੌਕਰ ਵਾਲਿਆਂ ਦਾ ਧੂੰਆਂ ਕੱਢ ਸਕਦਾ ਮੈਂ। ਬਹੁਤ ਗੱਲਾਂ ਨੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਆਹ ਦੇਖੋ, ਸਾਰੇ ਬੜੇ ਸਤਿਕਾਰਯੋਗ ਨੇ, ਸਾਰਿਆਂ ਨੇ ਬੜਾ ਅੱਛੇ ਢੰਗ ਦੇ ਨਾਲ ਆਪਣੇ ਵਿਚਾਰ ਰੱਖਣੇ ਆ। ਬਸ ਮੈਂ ਤਾਂ ਇਹੀ ਕਹੂੰਗਾ ਕਿ ਵਾਹਿਗੁਰੂ ਸਾਨੂੰ ਸਾਰਿਆਂ ਨੂੰ, ਈਸ਼ਵਰ, ਅੱਲਾ, ਅਗਰ ਰੱਬ ਕੋਈ ਦੇਖ ਰਿਹਾ ਵਾ ਤੇ ਇਹਨਾਂ ਲੋਕਾਂ ਨੇ ਜੋ ਪੰਜਾਬ ਨਾਲ ਧਰੋਹ ਕਮਾਇਆ, ਸਾਨੂੰ ਇਹ ਸ਼ਕਤੀ ਬਖਸ਼ ਕਿ ਅਸੀਂ 2027 ਚ ਇਕੱਲੀ ਸਰਕਾਰ ਨਾ ਬਣਾਈਏ, ਨੋ, ਆਪਣੇ ਸੂਬੇ ਦੇ ਨਾਲ ਇਨਸਾਫ ਕਰੀਏ। ਇੱਥੇ ਜਿਹੜੀ ਲੁੱਟ ਖਸੁੱਟ, ਬਦਲਾਖੋਰੀ, ਭ੍ਰਿਸ਼ਟਾਚਾਰ, ਨਸ਼ੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ ਔਰ ਦਿੱਲੀ ਦੇ ਆਣ ਕੇ ਠੇਕੇਦਾਰ ਹਾਰੇ ਹੋਏ, ਉਜਾੜੇ ਹੋਏ, ਰਿਜੈਕਟਡ ਕੇਜਰੀਵਾਲ, ਸਿਸੋਡੀਆ, ਇਹਨਾਂ ਨੂੰ ਆਪਾਂ 27 ਦੇ ਵਿੱਚੋਂ ਭਜਾ ਭਜਾ ਕੇ, ਇੱਕ ਤਾਂ ਹੁੰਦਾ ਨਾ ਇਲੈਕਸ਼ਨ ਲੜਨੀ ਆ, ਇੱਕ ਭਜਾ ਭਜਾ ਕੇ ਇਹਨਾਂ ਨੂੰ ਪਿੰਡਾਂ ਚੋਂ, ਪੰਜਾਬ ਚੋਂ ਬਾਹਰ ਕੱਢਣਾ। ਫਿਰ ਮੈਂ ਸਮਝੂਗਾ ਕਿ ਪੰਜਾਬ ਦੇ ਉਸ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਦੇ ਆਪਾਂ ਸਪੁੱਤਰ ਆ, ਦਸਮ ਪਿਤਾ, ਛੋਟੇ ਛੋਟੇ ਸਾਹਿਬਜ਼ਾਦਿਆਂ ਦੇ, ਬਾਬਾ ਬੰਦਾ ਸਿੰਘ ਬਹਾਦਰ ਦੇ, ਸੁੱਖਾ ਸਿੰਘ, ਮਹਿਤਾਬ ਸਿੰਘ ਮਹਿਤਾਬ ਦੇ ਔਰ ਭਾਈ ਜੈਤੋ ਤੇ ਇਹਨਾਂ ਲੋਕਾਂ ਦੇ, ਭਾਈ ਜੀਵਨ ਸਿੰਘ ਹੋਣਾਂ ਦੇ ਆਪਾਂ ਸਾਰੇ ਪੈਰੋਕਾਰ ਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਇੱਕ ਵਾਰ ਜ਼ੋਰਦਾਰ ਤਰੀਕੇ ਨਾਲ ਨਾਅਰਾ ਛੱਡੋ ਇੱਕ ਵਾਰੀ, ਜਿਹੜਾ ਬਾਕੀ ਸਾਰੇ ਛੱਡ ਗਏ ਨੇ, ਕਿਉਂਕਿ ਆਪਣਾ ਇਹ ਦਿੱਤਾ ਹੋਇਆ ਨਾਅਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।